ਤੁਹਾਨੂੰ ਕੀ ਲੱਗਦਾ ਕਿਹੋ ਜੀ ਕਹਾਣੀ ਆ?
ਮੈਨੂੰ ਤਾਂ ਐਂ ਲੱਗਦਾ ਵੀ ਕਾਂਗਰਸ ਆਊ ਐਤਕੀ ਫੇਰ ਦੁਬਾਰੇ ਇਹਨਾਂ ਦੀ ਹੋ ਗਿਆ ਕੰਮ ਨਹੀਂ ਹੋਏ।
ਅੱਛਾ। ਜੀਤ ਮਹਿੰਦਰ ਅ, ਦੇ ਮਤਲਬ ਲੱਗ ਰਿਹਾ ਫਿਰ ਪੋਸਟਰ ਲੱਗਦਾ ਚਾਂਸ ਵੀ ਜੀਤ ਮਹਿੰਦਰ ਜਿੱਤੂਗਾ।
ਹਾਂ ਹਾਂ ਲੱਗ ਸਕਦਾ ਵੀ ਉਹਦੇ ਹੀ ਲਾਇਆ ਇਕੱਲੇ ਦਾ ਹੋ ਪਿਆ ਲਾਇਆ ਹੋਰ ਹੈ ਹੀ ਨਹੀਂ ਕਿਸੇ ਦੇ।
ਸੋਨੂੰ ਕਿਹੜਾ ਲੱਗਿਆ ਵੀ ਆਹ ਵਧੀਆ ਆਹ ਵਧੀਆ ਕੰਮ ਕਰ ਰਿਹਾ?
ਹੁਣ ਤਾਂ ਕੋਈ ਵੀ ਨਹੀਂ ਲੱਗਦਾ ਵਧੀਆ ਤਾਂ।
ਤੇ ਨਹੀਂ ਨਹੀਂ ਵਧੀਆ ਲੱਗਦੇ। ਕਾਰਨ ਕੀ ਹੋ ਗਿਆ?
ਕਾਰਨ ਕੀ ਹੁਣ ਤਾਂ ਹਿੱਤ ਜਿਹਾ ਟੁੱਟਿਆ ਪਿਆ ਲੋਕਾਂ ਦਾ।
ਅਸੀਂ ਤਾਂ ਪਹਿਲੇ ਦਿਨ ਤੋਂ ਕਾਂਗਰਸੀ ਹਾਂ ਬਾਈ।
ਕਾਂਗਰਸੀ।
ਉਸ ਸਮੇਂ 'ਤੇ ਤਾਂ ਜਦੋਂ ਪਾਉਂਦੇ ਹਾਂ ਵੋਟ ਉਦੋਂ ਤਾਂ ਹੁੰਦਾ ਕੰਮ ਤਾਂ ਜ ਅਕਾਲੀਆਂ ਨੂੰ ਹੀ ਪਾਉਂਦੇ ਹਾਂ ਅਸੀਂ ਤਾਂ ਵੋਟ ਅਕਾਲੀਆਂ ਨੇ ਕਰੇ ਨੇ ਉਦੋਂ ਜਦੋਂ ਟਾਈਮ 'ਤੇ ਉਹਨਾਂ ਦਾ।
ਹੂੰ।
ਚੱਲ ਕਿਤੇ ਨਹੀਂ ਬੰਦੇ ਦਾ ਉਹ ਹੋ ਜਾਂਦਾ।
ਹੂੰ।
ਹੁਣ ਨਹੀਂ ਉਹ ਹੈਗਾ।
ਹੁਣ ਹੁਣ ਲੱਗਦਾ ਫਿਰ ਵੀ ਅਕਾਲੀ ਦਲ ਠੀਕ ਆ ਜਾਂ ਜਿੱਤ ਜੂਗਾ?
ਹੁਣ ਤਾਂ ਕੋਈ ਐਡਾ ਹਜੇ ਉਹ ਹੈ ਹੀ ਨਹੀਂ ਨਾ।
ਹੈ ਨਹੀਂਗਾ।
ਹੂੰ।
ਨਾ ਆਮ ਨੂੰ ਪਾਈਏ ਨਾ ਅਕਾਲੀਆਂ ਨੂੰ ਪਾਈਏ।
ਹੂੰ।
ਕਾਂਗਰਸ 'ਚ ਪਹਿਲੇ ਦਿਨੋਂ ਖੜੇ ਆ ਕਾਂਗਰਸ 'ਚ ਹੀ ਰਹੂੰਗਾ।
ਅੱਛਾ ਕਾਂਗਰਸੀ ਰਹੋਗੇ। ਸਤਿ ਸ਼੍ਰੀ ਅਕਾਲ ਜੀ ਅਤਲਾ ਕਲਾਂ ਚ ਪਹੁੰਚੇ ਆ ਜਿਸ ਤਰ੍ਹਾਂ ਆਪਾਂ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਰਾਏ ਲੈਂਦੇ ਆ ਅਤਲਾ ਪਿੰਡ ਚ ਪਹੁੰਚੇ ਆ ਇੱਥੇ ਗੱਲਬਾਤ ਕਰਾਂਗੇ ਅਤਲਾ ਕਲਾਂ। ਕਿਸ ਤਰ੍ਹਾਂ ਦੇ ਪਿੰਡ ਦੇ ਵਿੱਚ ਕੰਮ ਹੋਏ ਆ ਕਿਸ ਤਰ੍ਹਾਂ ਦਾ ਮੌਜੂਦਾ ਸਰਕਾਰ ਦਾ ਰਵੱਈਆ ਤੇ ਕਿਸ ਤਰ੍ਹਾਂ ਇਸ ਤੋਂ ਪਹਿਲਾਂ ਅਕਾਲੀ ਦਲ ਜਾਂ ਕਾਂਗਰਸ ਵੱਲੋਂ ਕੰਮ ਹੋਏ ਆ। ਬਜ਼ੁਰਗ ਸਾਡੇ ਨਾਲ ਆ ਗੱਲਬਾਤ ਕਰਾਂਗੇ ਸਾਰਿਆਂ ਨਾਲ ਕੀ ਕਹਿਣਾ ਇਹਨਾਂ ਦਾ ਕਿਹੜੇ ਕੰਮ ਆ ਜਿਹੜੇ ਪਹਿਲ ਦੇ ਆਧਾਰ ਤੇ ਪਿੰਡ 'ਚ ਹੋਣੇ ਚਾਹੀਦੇ ਆ ਜਿਹੜੇ ਹਾਲੇ ਤੱਕ ਪੈਂਡਿੰਗ ਰਹਿ ਗਏ ਤੇ ਕਿੰਨੇ ਕੁ ਵਧੀਆ ਪਹਿਲਾਂ ਹੋ ਚੁੱਕੇ ਆ ਸਾਰਾ ਜਾਣਾਂਗੇ ਇਹਨਾਂ ਤੋਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਅੰਕਲ ਜੀ?
ਹਾਕਮ ਸਿੰਘ।
ਹਾਕਮ ਸਿੰਘ। ਅਹ ਹਾਕਮ ਜੀ ਅਹ ਆਮ ਆਦਮੀ ਪਾਰਟੀ ਹੁਣ ਮੌਜੂਦਾ ਚੱਲ ਰਹੀ ਹੈ ਪਹਿਲਾਂ ਕਾਂਗਰਸ ਵੀ ਰਹੀ ਆ ਅਕਾਲੀ ਵੀ ਰਿਹਾ ਹਨਾ। ਤੇ ਹੁਣ ਉਮੀਦਵਾਰ ਸਾਰੇ ਆ ਗਏ ਆ ਅ, ਮੈਦਾਨ 'ਚ ਚਾਹੇ ਉਹ ਭਾਜਪਾ ਦਾ ਹੋਵੇ ਚਾਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਲੱਖਾ ਸਿਧਾਣਾ ਹੋਵੇ ਚਾਹੇ ਹਨਾ ਆਪਾਂ ਗੱਲ ਕਰੀਏ ਇਹ ਕਾਂਗਰਸ ਦੇ ਹੋਣ ਚਾਹੇ ਅਕਾਲੀ ਦਲ ਦੇ ਹੋਣ ਚਾਹੇ ਆਮ ਆਦਮੀ ਪਾਰਟੀ ਦੇ ਹੋਣ ਤੁਹਾਨੂੰ ਕੀ ਲੱਗਦਾ ਕਿਹੋ ਜੀ ਕਹਾਣੀ ਆ?
ਹਾਂ। ਮੈਨੂੰ ਤਾਂ ਐਂ ਲੱਗਦਾ ਵੀ ਕਾਂਗਰਸ ਆਊ ਐਤਕੀ ਫੇਰ ਦੁਬਾਰੇ ਇਹਨਾਂ ਦੀ ਹੋ ਗਿਆ ਕੰਮ ਨਹੀਂ ਹੋਏ।
ਅੱਛਾ ਕਾਂਗਰਸ ਆਊਗੀ।
ਹਾਂ ਹਾਂ।
ਕਾਂਗਰਸ ਦਾ ਪਿੰਡ ਦੇ ਵਿੱਚ ਕਾਂਗਰਸ ਵਾਲਿਆਂ ਦਾ ਬੋਲਬਾਲਾ ਹੈਗਾ ਇੱਥੇ ਵਧੀਆ ਹੁਣ ਵੀ ਹਾਂ ਵਧੀਆ ਗੱਲਬਾਤ।
ਵਧੀਆ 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 ਹਾਂ ਪੂਰਾ ਹੈ।
ਅੱਛਾ। ਜੀਤ ਮਹਿੰਦਰ ਅ, ਦੇ ਮਤਲਬ ਲੱਗ ਰਿਹਾ ਫਿਰ ਪੋਸਟਰ ਲੱਗਦਾ ਚਾਂਸ ਵੀ ਜੀਤ ਮਹਿੰਦਰ ਜਿੱਤੂਗਾ।
ਹਾਂ ਹਾਂ ਲੱਗ ਸਕਦਾ ਵੀ ਉਹਦੇ ਹੀ ਲਾਇਆ ਇਕੱਲੇ ਦਾ ਹੋ ਪਿਆ ਲਾਇਆ ਹੋਰ ਹੈ ਹੀ ਨਹੀਂ ਕਿਸੇ ਦੇ।
ਬਿਲਕੁਲ ਅੱਛਾ ਵੀ ਜਾਣੀ ਕਿ ਪਿੰਡ ਦੇ ਵਿੱਚੋਂ ਜ਼ਿਆਦਾ ਤੁਹਾਨੂੰ ਲੱਗਦਾ ਜੀਤ ਮਹਿੰਦਰ ਦੀ ਚਰਚਾ ਹੈਗੀ ਆ।
ਹਾਂ ਹਾਂ ਚਰਚਾ ਹੈਗੀ ਹਾਂ।
ਅ, ਜੇ ਆਪਾਂ ਗੱਲ ਕਰੀਏ ਅ, ਜਿਵੇਂ ਮੌਜੂਦਾ ਸਰਕਾਰ ਸੀ ਹਨਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਆ 2 ਸਾਲਾਂ 'ਚ ਕੰਮ ਕੁਝ ਹੋਏ ਨੇ?
ਨਹੀਂ ਹੋਇਆ ਨਹੀਂ ਇਹਨਾਂ ਤੋਂ ਕੰਮ ਕਹੀਂ ਤਾਂ ਗਏ ਨੇ ਕਰਿਆ ਕੁਛ ਨਹੀਂ।
ਕਰਿਆ ਕੁਝ ਨਹੀਂ। ਤੇ ਤਿੰਨ ਸਾਲ ਹਾਲੇ ਰਹਿੰਦੇ ਆ ਤਿੰਨ ਸਾਲ ਆਉਣ ਵਾਲਿਆਂ 'ਚ ਲੱਗਦਾ ਵੀ ਕੁਝ ਹੋ ਜਾਊਗਾ।
ਅਹੀਂ ਤਿੰਨ ਸਾਲ ਲੰਘਾ ਲੈਣਗੇ ਇਹ ਜਿਵੇਂ ਹੁਣ ਵਾਢੀ ਵੂਢੀ ਜਦੋਂ ਕਹਿੰਦੇ ਹੁੰਦੇ ਅਫਸਰਾਂ ਨੂੰ ਫੜਦਾ ਸਮੇਂ ਤਾਂ ਲੋਕਾਂ ਨੂੰ ਜ਼ਿਆਦਾ ਭ੍ਰਿਸ਼ਟਾਚਾਰ ਕਰਤਾ ਇਹਨਾਂ ਨੇ ਤੰਗ ਜ਼ਿਆਦਾ ਕਰਨ ਲੱਗ ਗਏ।
ਹੂੰ ਬਿਲਕੁਲ ਸਹੀ।
ਮੁਲਾਜ਼ਮ ਨੇ ਜਿਹੜੇ ਪਟਵਾਰੀ ਵਗੈਰਾ ਹੋਰ ਨੇ ਤਹਿਸੀਲਾਂ 'ਚ ਕਿਤੇ ਵੀ ਵਗ ਜਾ ਬਿਨਾਂ ਪੈਸੇ ਤੋਂ ਕੋਈ ਕੰਮ ਨਹੀਂ ਹੁੰਦਾ।
ਅੱਛਾ।
ਜੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕਾਂਗਰਸ ਲੱਗਦੀ ਆ ਹੁਣ ਜੀਤ ਮਹਿੰਦਰ ਦੀ ਪੋਜੀਸ਼ਨ ਕਿਵੇਂ ਦੇਖਦੇ ਹੋ ਫਿਰ ਵੀ ਵਧੀਆ ਜਿੱਤ ਜੂਗਾ ਕਿ ਜ਼ੋਰ ਜ਼ੋਰ ਲਾਉਣਾ ਪਊ ਲੱਗਦਾ ਕਿ ਤੁਹਾਨੂੰ?
ਨਹੀਂ ਜ਼ੋਰ ਤਾਂ ਲਾਉਣਾ ਹੀ ਪਊਗਾ ਐਂ ਤਾਂ ਕਿਵੇਂ ਜਿੱਤ ਜੂ।
ਹੂੰ ਹਾਂ ਵਿਰੋਧੀ ਬੈਠੇ ਆ ਹਨਾ
ਹਾਂ ਹਾਂ ਵਿਰੋਧੀ ਤਾਂ ਉਨੀ ਨੇ ਐਂ ਤਾਂ।
ਅੱਛਾ।
ਗੱਲ ਕਰ ਵੀ ਇਹਨਾਂ ਨੇ ਆਪਦੀ ਜਿੰਨੇ ਕ- ਕਰੇ ਸੀ ਵਾਅਦੇ ਉਹ ਕਰੇ ਪੂਰੇ ਕਰੇ ਨਹੀਂ ਆਪਦੀ ਪੋਜੀਸ਼ਨ ਖਰਾਬ ਕਰ ਲਈ ਇਹ ਤਾਂ ਵਧੀਆ ਸੀ।
ਹੂੰ।
ਜਿਵੇਂ ਕਹਿੰਦੇ ਸੀ ਭ੍ਰਿਸ਼ਟਾਚਾਰ ਬੰਦ ਕਰਾਂਗੇ ਫੜਾਂਗੇ ਤਹਿਸੀਲਾਂ 'ਚ ਉਹ ਕਰਾਂਗੇ ਬਾਹ ਕਰਾਂਗੇ ਕਿਤੇ ਕਰਿਆ ਨਹੀਂ ਕੁਛ।
ਅੱਛਾ।
ਜਾਣੀ ਬੋਲਤਾ ਗੱਲਾਂ ਉਹ।
ਬੋਲਦਾ। ਤੇ ਅਹ, ਜੇ ਆਪਾਂ ਤੁਸੀਂ ਗੱਲ ਕਰ ਰਹੇ ਹੋ ਵੀ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕਰਿਆ ਇਦੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਰਹੀ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਕਰਿਆ ਉਹਨਾਂ ਨੇ ਵੀ ਦੋਨਾਂ ਸਰਕਾਰਾਂ ਨੇ ਆਈਆਂ ਇਹ ਵੋਟਾਂ ਵੇਲੇ ਕਹੀ ਜਾਂਦੇ ਨੇ ਕਰਦਾ ਤਾਂ ਕੋਈ ਵੀ ਨਹੀਂ ਕੁਛ।
ਬਾਹਲੇ ਵਾਰ ਗੱਲ ਕਰੀ ਆ ਜਦੋਂ ਨਾ ਗੱਲ ਕਰਦੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਛਿੜਦੀ ਹੁੰਦੀ ਆ ਤਾਂ ਲੋਕ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਮੋਟਰਾਂ ਦਿੱਤੀਆਂ ਜਾਂ ਅ, ਅ, ਮਤਲਬ ਖਾਲਾਂ 'ਚ ਪਾਣੀ ਪੂਣੀ ਤੇ ਸਾਡੇ ਖਾਲ ਪੱਕੇ ਕਰੇ ਕਿਵੇਂ ਦੇਖਦੇ ਹੋ ਉਹ ਗੱਲਾਂ ਹੈਗੀਆਂ ਨੇ
ਉਹ ਤਾਂ ਦਿੱਤੇ ਆ ਖੈਰ ਹਾਂ ਮੋਟਰਾਂ ਤਾਂ ਦਿੱਤੀਆਂ ਬਾਦਲ ਨੇ।
ਤੇ ਹੁਣ ਫਿਰ ਉਹ ਅ, ਪੰਜਾਬ ਬਚਾਊ ਯਾਤਰਾ ਕੱਢਦੇ ਸੀ ਉਹਨੂੰ ਕਿਵੇਂ ਦੇਖਦੇ ਹੋ ਵੀ ਪੰਜਾਬ ਬਚਾਊ ਯਾਤਰਾ ਕੱਢ ਰਹੇ ਆ
ਉਹਦਾ ਤਾਂ ਕੋਈ ਫਾਇਦਾ ਨਹੀਂ ਯਾਰ ਉਹ ਤਾਂ ਊਂ ਤੇਲ ਮਚਾਉਂਦੇ ਫਿਰਦੇ ਆ ਪੰਜਾਬ ਵਿੱਚ ਯਾਤਰਾ ਦਾ ਲੋਕਾਂ ਨੂੰ।
ਹੂੰ ਕੋਈ ਫਾਇਦਾ ਨਹੀਂ।
ਹਾਂ ਉਹਦਾ ਕੀ ਫਾਇਦਾ ਹੈ? ਅਮ, ਵੋਟ ਤਾਂ ਜਿਹੜੀ ਪਿੰਡਾਂ ਦੀ ਵੋਟ ਹੈ ਤਾਂ ਊਂ ਪਾਰਟੀ ਤੌਰ ਤੇ ਵੱਜੇ ਹੁੰਦੇ ਨੇ ਲੋਕ।
ਹੂੰ।
ਨਾ ਇਹ ਕਿਸੇ ਦੇ ਮਗਰ ਲੱਗ ਕੇ ਪਾਉਣ ਨਾ ਯਾਤਰਾ ਨੂੰ ਦੇਖ ਕੇ ਪਾਉਣ ਨਾ ਕਹੇ ਤੋਂ ਪਾਉਣ।
ਫਿਰ ਇਹ ਪੰਜਾਬ ਬਚਾਊ ਯਾਤਰਾ ਦਾ ਫਾਇਦਾ ਕੀ ਹੋਇਆ?
ਹਾਂ ਇਹਦਾ ਕੋਈ ਫਾਇਦਾ ਨਹੀਂ ਇਹ ਤਾਂ ਆਪਦਾ ਖਰਚ ਕਰਦੇ ਨੇ ਆਪਣਾ ਉਹੀ ਤੇਲ ਮਚਾਉਂਦੇ ਨੇ ਮੁਲਕ ਦਾ ਘਾਟਾ ਕਰਨ ਨੂੰ।
ਹੂੰ, ਮੁਲਕ ਦਾ ਘਾਟਾ ਕਰ ਅਹ ਕਾਂਗਰਸ ਵੀ ਰਹਿ ਕੇ ਗਈ ਆ ਅਕਾਲੀ ਦਲ ਵੀ ਰਹਿ ਕੇ ਗਿਆ ਹੁਣ ਆਮ ਆਦਮੀ ਪਾਰਟੀ ਚੱਲੀ ਜਾਂਦੀ ਆ। ਸੋਨੂੰ ਕਿਹੜਾ ਲੱਗਿਆ ਵੀ ਆਹ ਵਧੀਆ ਆਹ ਵਧੀਆ ਕੰਮ ਕਰ ਰਿਹਾ?
ਹੁਣ ਤਾਂ ਕੋਈ ਵੀ ਨਹੀਂ ਲੱਗਦਾ ਵਧੀਆ ਤਾਂ।
ਤੇ ਨਹੀਂ ਨਹੀਂ ਵਧੀਆ ਲੱਗਦੇ। ਕਾਰਨ ਕੀ ਹੋ ਗਿਆ?
ਕਾਰਨ ਕੀ ਹੁਣ ਤਾਂ ਹਿੱਤ ਜਿਹਾ ਟੁੱਟਿਆ ਪਿਆ ਲੋਕਾਂ ਦਾ।
ਹਿੱਤ ਜਾ ਟੁੱਟ ਗਿਆ ਹਿੱਤ ਜਾ ਕਿਉਂ ਟੁੱਟ ਗਿਆ ਕੀ ਲੱਗਦਾ?
ਕਰ ਲੋ ਕਰ ਲੋ ਸਰਪੰਚ ਮਾਰ ਕੇ ਕਰਨੇ ਪਰਵਾਹ ਨਾ ਮੰਨ ਯਾਰ ਚੱਕਰ ਚੱਕਰ ਕੀ ਹੈ?
ਹੂੰ
ਵੀ ਸਾਰਿਆਂ ਨੂੰ ਦੇਖ ਲਿਆ ਵੋਟਾਂ ਪਾ ਪਾ।
ਦੱਬ ਕੇ ਬੋਲੋ ਕਿ ਚੈਨਲ ਤੇ ਮੈਂ ਪੁੱਛੂ ਵੀ ਚੈਨਲ ਕਿਹੜਾ ਹੈ ਮੇਰੇ ਮੋਬਾਈਲ ਤੇ ਰੱਖ ਕਰੀ
ਹੂੰ।
ਕੰਮ ਕੋਈ ਵੀ ਨਹੀਂ ਆਇਆ।
ਚੈਨਲ ਕਿਹੜਾ ਹੈ
ਹੂੰ। ਆਪਾਂ ਦੇਖੀਏ ਹੁਣ ਜੇ ਮੌਜੂਦਾ ਦੀ ਗੱਲ ਕਰੀਏ ਮੌਜੂਦਾ ਆਮ ਆਦਮੀ ਪਾਰਟੀ ਆ। ਇਹਨੂੰ ਲਗਭਗ ਹੁਣ 2.5 ਸਾਲ ਹੋਣ ਵਾਲੇ ਆ ਨਾ 2.5 ਸਾਲ ਰਹਿੰਦੇ ਆ। ਲਗਭਗ ਆਪਾਂ ਗੱਲ ਕਰੀਏ 2 ਸਾਲ ਤੋਂ ਉੱਤੋਂ ਦਾ ਸਮਾਂ ਹੋ ਗਿਆ। 2 ਸਾਲਾਂ 'ਚ ਕੰਮ ਵਧੀਆ ਹੋਇਆ ਪਿੰਡ 'ਚ?
ਇੱਕ ਇਹਨੂੰ ਤਾਂ ਕਹਿੰਦੇ ਨੇ ਵੀ ਆਹ ਜਿਹੜੇ ਬਿੱਲ ਬੁੱਲ ਜੇ ਨਹੀਂ ਆਉਂਦੇ ਲੋਕਾਂ ਨੂੰ।
ਹੂੰ, ਬਿਜਲੀ ਦੇ।
ਹਾਂ ਇਹਦਾ ਫਾਇਦਾ ਇਹ ਤਾਂ ਕਹਿੰਦੇ ਨੇ ਲੋਕ।
ਠੀਕ।
ਵੀ ਹੋ ਗਿਆ ਹੋਰ ਤਾਂ ਠੀਕ।
ਤੇ ਇਹ ਲੱਗਦਾ ਕੀ ਆ ਪਿੰਡ ਦੀ ਕੋਈ ਖਾਸ ਇਹੋ ਜਿਹੀ ਮੁਸ਼ਕਲ ਹੈਗੀ ਆ ਵੀ ਆਹ ਪਿੰਡ 'ਚ ਹੋਇਆ ਹੀ ਨਹੀਂ ਸਾਡੇ ਯਾਰ ਇਹ ਹੋਣਾ ਚਾਹੀਦਾ ਸੀ। ਆਪਾਂ ਨੂੰ ਲੱਗਦਾ ਹੁੰਦਾ ਕਿਉਂਕਿ ਹੁਣ ਆਪਾਂ ਗੱਲ ਕਰਾਂਗੇ ਮੰਨ ਲਓ ਕਿਸੇ ਦੇ ਮੱਥੇ ਜਾਂਦੀ ਆ ਤਾਂ ਪਤਾ ਹੋਵੇ ਵੀ ਉਹ ਕੰਮ ਕਰਨ ਵਾਲਾ ਹੈਗਾ ਪਿੰਡ ਦਾ।
ਐਂ ਤਾਂ ਕੋਈ ਕੰਮ ਜਾਂ ਕੋਈ ਦਿੰਦਾ ਨਹੀਂ ਅਸੀਂ ਤਾਂ ਆਪਦਾ ਖੇਤੀ ਧੰਦੇ ਤੁਰੇ ਫਿਰਦੇ ਹਾਂ।
ਪਿੰਡਾਂ ਦੀ ਗੱਲ ਕਰੀਏ ਪਿੰਡਾਂ 'ਚ ਨਾ ਜ਼ਿਆਦਾਤਰ ਨਲੀਆਂ ਗਲੀਆਂ ਨਾਲੀਆਂ ਗਲੀਆਂ ਜਾਂ ਕੋਈ ਸੀਵਰੇਜ ਦੀਆਂ ਦਿੱਕਤਾਂ ਹੁੰਦੀਆਂ ਨੇ।
ਉਹ ਤਾਂ ਆਉਂਦੀਆਂ ਰਹਿੰਦੀਆਂ ਨੇ।
ਹੂੰ
ਇੱਕ ਜਣੇ ਆਹ ਖਾਲਾਂ ਆਇਆਂ ਬਾਰੇ ਜ਼ਰੂਰ ਸਰਵੇ ਜਿਹਦਾ ਕਰ ਗਏ ਜੇ ਬਣਾਇਆ ਕਿਤੇ ਕੁਛ ਹੈ ਹੀ ਨਹੀਂ।
ਬਣਾਇਆ ਨਹੀਂ ਸਕੂਲ ਦੀ ਗੱਲ ਕਰੀਏ ਅ, ਡਿਸਪੈਂਸਰੀਆਂ ਦੀ ਗੱਲ ਕਰੀਏ ਵਧੀਆ ਪਿੰਡ 'ਚ?
ਰੰਗ ਜੇ ਤਾਂ ਵਧੀਆ ਹੋਏ ਪਏ ਨੇ।
ਅੱਛਾ।
ਹਾਂ।
ਤੇ ਕੰਮ ਕੰਮ ਨਹੀਂ ਲੱਗਦਾ? ਰੰਗ ਤੇ ਵਧੀਆ ਲੱਗਦੇ।
ਰ- ਰੰਗ ਤਾਂ ਹੋਏ ਪਏ ਨੇ ਸਕੂਲਾਂ ਨੂੰ।
ਦਰਸ਼ਨ ਸਿੰਘ ਦਾ ਕਰ
ਕਾਂਗਰਸ ਤੇ ਅਕਾਲੀ ਦਲ ਇਦੋਂ ਪਹਿਲਾਂ ਰਹੇ ਆ ਕਾਂਗਰਸ ਤੇ ਅਕਾਲੀ ਦਲ 'ਚ ਕੋਈ ਜਚਿਆ ਵੀ ਉਹਨਾਂ ਨੇ ਵੀ ਕੰਮ ਵਧੀਆ ਕੀਤੇ ਸੀ?
ਆਉਂਦੀ ਨਹੀਂ।
ਸਾਨੂੰ ਨਹੀਂ ਉਨੀ ਗੱਲ ਆਉਂਦੀ ਤੂੰ ਗਾਹਾਂ ਉਹਦੇ ਨਾਲ ਕਰ ਲੈ।
ਕਰਾਂਗੇ ਕਰਾਂਗੇ। ਤੁਹਾਡਾ ਅੰਕਲ ਜੀ ਕੀ ਨਾਂ?
ਮੇਰਾ ਨਾਂ ਤਾਂ ਦਰਸ਼ਨ ਸਿੰਘ ਹੈ ਮੈਂ ਤਾਂ ਬੋਲਦਾ ਨਹੀਂ ਜੋ।
ਨਾਂ ਤੁਹਾਡਾ ਦਰਸ਼ਨ ਸਿੰਘ ਆ।
ਹੂੰ।
ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਉਮਰ ਤਾਂ ਪਚਵੰਜਾ ਸਤਵੰਜਾ ਸਾਲ ਦੀ ਹੋਊ।
55 57 ਸਾਲਾਂ 'ਚ ਘੱਟੋ ਘੱਟ 20 ਕੁ ਵਾਰ ਵੋਟ ਤਾਂ ਪਾਤੀ ਹੋਊਗੀ।
ਪਏਗੀ ਹੋਊ ਇੰਨੀ ਕੁ ਤਾਂ।
ਪਏਗੀ ਹੁਣ। ਕੀ ਸੋਚ ਕੇ ਪਾਉਣੇ ਹੁੰਦੇ ਹੋ ਵੋਟ ਉਦੋਂ? ਕੀ ਲੱਗਦਾ ਹੁੰਦਾ ਵੀ ਆਪਾਂ ਕਿਹਨੂੰ ਪਾਉਣੀ ਆ? ਬੰਦਾ ਦੇਖ ਕੇ ਆਪਦਾ ਕੋਈ ਖਾਸ ਪਾਉਂਦੇ ਹੋਵੋਗੇ ਵੀ ਆਹ ਬੰਦਾ ਵਧੀਆ ਯਾਰ।
ਹਾਂ ਵੋਟ ਤਾਂ ਪਾਉਂਦੇ ਆ। ਉਦੋਂ ਜਿਹੜੇ ਉਸ ਸਮੇਂ 'ਤੇ ਤਾਂ ਜਦੋਂ ਪਾਉਂਦੇ ਹਾਂ ਵੋਟ ਉਦੋਂ ਤਾਂ ਹੁੰਦਾ ਕੰਮ ਤਾਂ ਜ ਅਕਾਲੀਆਂ ਨੂੰ ਹੀ ਪਾਉਂਦੇ ਹਾਂ ਅਸੀਂ ਤਾਂ ਵੋਟ ਅਕਾਲੀਆਂ ਨੇ ਕਰੇ ਨੇ ਉਦੋਂ ਜਦੋਂ ਟਾਈਮ 'ਤੇ ਉਹਨਾਂ ਦਾ।
ਹੂੰ।
ਚੱਲ ਕਿਤੇ ਨਹੀਂ ਬੰਦੇ ਦਾ ਉਹ ਹੋ ਜਾਂਦਾ।
ਹੂੰ।
ਹੁਣ ਨਹੀਂ ਉਹ ਹੈਗਾ।
ਹੁਣ ਹੁਣ ਲੱਗਦਾ ਫਿਰ ਵੀ ਅਕਾਲੀ ਦਲ ਠੀਕ ਆ ਜਾਂ ਜਿੱਤ ਜੂਗਾ?
ਹੁਣ ਤਾਂ ਕੋਈ ਐਡਾ ਹਜੇ ਉਹ ਹੈ ਹੀ ਨਹੀਂ ਨਾ।
ਇਹ ਨਹੀਂਗਾ ਤੇ ਇਹ ਵੋਟ ਫਿਰ ਤੁਹਾਡੀ ਜਾਊਗੀ ਅਕਾਲੀ ਦਲ ਨੂੰ ਹੁਣ ਵੀ ਕਿ ਕਿਸੇ ਹੋਰ ਨੂੰ ਪਾ ਦੋਗੇ?
ਹੂੰ। ਕਿਤੇ ਟਾਈਮ ਵੋਟ ਤਾਂ ਉੱਥੇ ਹੀ ਜਾਊ ਵੋਟ ਤਾਂ ਉੱਥੇ ਹੀ ਜਾਊ।
ਵੋਟ ਉੱਥੇ ਜਾਊ। ਪਰ ਲੱਗਦਾ ਨਹੀਂ ਵੀ ਆ ਜਾਣਗੇ।
ਹਾਂ ਚੱਲ ਕਿਤੇ ਟਾਈਮ ਹੁੰਦਾ ਆ ਜਾਣਗੇ ਹੌਲੀ ਹੌਲੀ ਇੱਦਣ ਪਾ ਕੇ।
ਹੌਲੀ ਹੌਲੀ ਦਿਨ ਬਾਕੀ ਆ ਜਾਣਗੇ।
ਹਾਂ ਆ ਜਾਣਗੇ ਹੌਲੀ ਹੌਲੀ।
ਲੱਗਦਾ ਜਦੋਂ ਕਦੇ ਉਹ ਆ ਕੇ ਦੁਬਾਰਾ ਵੀ ਫਿਰ ਵੀ ਕੰਮ ਵਧੀਆ ਹੋਈ ਜਾਊ ਪਿੰਡਾਂ ਜਿਹੜਾ ਰਹਿੰਦਾ ਹੋ ਜਾਊ।
ਹੋਣਗੇ ਕੰਮ ਤਾਂ ਹੋਣਗੇ ਜਿਵੇਂ ਪਹਿਲਾਂ ਕਰੇ ਨੇ ਕੰਮ ਤਾਂ ਉਹਨੇ ਵਧੀਆ ਹੀ ਕਰੇ ਨੇ ਜ਼ਿਮੀਂਦਾਰਾਂ ਖਾਤਰ ਤਾਂ ਉਹਨੇ।
ਹੂੰ।
ਹਾਂ ਆਹ ਦੂ ਦੂਜੀਆਂ ਸਰਕਾਰਾਂ ਨਾਲ ਤਾਂ।
ਕਿਹੜੀ ਗੱਲ ਬਾਹਲੀ ਵਧੀਆ ਲੱਗੀ ਉਹਨਾਂ ਦੀ ਵੀ ਆਹ ਆਪਾ ਪੂਰਾ ਵਧੀਆ ਸੀਗਾ ਜਿਹੜਾ ਅਕਾਲੀ ਦਲ ਨੇ ਆਹ ਕੰਮ ਵਧੀਆ ਕਰਤਾ ਸੀ।
ਸਾਰੇ ਸਾਨੂੰ ਤਾਂ ਆਹੀ ਮੋਟਰਾਂ ਮਾਟਰਾਂ ਦਾ ਹੀ ਸਾਨੂੰ ਹੋਰ ਸਾਨੂੰ ਅਸੀਂ ਕੀ ਕਰਨਾ ਹੈਗਾ।
ਹੂੰ।
ਜਿਹੜੇ ਹੁਣ ਘਰੇ ਬੈਠੀਆਂ ਰਮਾ ਰਮਾ ਦਿੰਦੇ ਨੇ ਆਪ ਘਰੇ ਬੈਠੇ ਹੁੰਦੇ ਆ ਖੇਤ ਬਾਹਰ ਹੋ ਜਾਂਦਾ।
ਹੂੰ। ਹੂੰ।
ਇਹੀ ਸਾਨੂੰ ਤਾਂ ਵਧੀਆ ਹੈਗਾ।
ਹੁਣ ਵਾਲੀ ਸਰਕਾਰ ਨੂੰ ਫਿਰ ਕਿਵੇਂ ਦੇਖਦੇ ਹੋ? ਹੁਣ ਵੀ ਕਹਿੰਦੇ ਵੀ ਮਤਲਬ ਢਾਈ ਸਾਲ ਦੇ ਚੱਲੀ ਜਾਂਦੇ ਆ।
ਹੁਣ ਵਾਲਾ ਤਾਂ ਕੁਛ ਨਹੀਂ ਕਰ ਕੁਛ ਨਹੀਂ ਕਰਿਆ ਹਜੇ ਆਹ ਬਿੱਲ ਬਿੱਲ ਵਾਲਾ ਕਿਵੇਂ ਲਾ ਲੈ।
ਹੂੰ।
ਹਜੇ ਤਾਂ ਕੁਛ ਨਹੀਂ ਕਰਿਆ ਸਾਡੇ ਇੱਥੇ ਤਾਂ।
ਕੁਝ ਨਹੀਂ ਕਰਿਆ। ਕਾਂਗਰਸ ਸਰਕਾਰ ਵੀ ਪਹਿਲਾਂ ਰਹੀ ਹੈ ਕਾਂਗਰਸ ਸਰਕਾਰ ਨੂੰ ਕਿਵੇਂ ਦੇਖਦੇ ਹੋ? ਲੱਗਿਆ ਉਹਨਾਂ ਨੇ ਕੁਝ ਕੀਤਾ?
ਕਾਂਗਰਸ ਵੀ ਉਹ ਵੀ ਕਰਦੀ ਰਹੀ ਆ ਆਪਦੇ ਸਮੇਂ ਸਿਰ।
ਕੰਮ ਕਰਦੀ ਰਹੀ।
ਹਾਂ।
ਬਿਲਕੁਲ। ਕਿਹੜਾ ਵਧੀਆ ਲੱਗਦਾ?
ਅਸੀਂ ਤਾਂ ਪਹਿਲੇ ਦਿਨ ਤੋਂ ਕਾਂਗਰਸੀ ਹਾਂ ਬਾਈ ਹੂੰ।
ਕਾਂਗਰਸੀ। ਹੁਣ ਜੀਤ ਮਹਿੰਦਰ ਫਿਰ ਵੋਟਾਂ 'ਚ ਖੜਾ ਹੋਇਆ ਤੁਹਾਨੂੰ ਕੀ ਲੱਗਦਾ?
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕਾਂਗਰਸ ਹੀ ਚੱਲੂਗੀ ਸਾਡੇ ਸਰਜੀਤ ਸਰਪੰਚ
ਕਾਂਗਰਸੀ ਚੱਲੂ। ਤੇ ਤੁਹਾਨੂੰ ਲੱਗਦਾ ਫਿਰ ਅਹ, ਵੀ ਕਾਂਗਰਸ ਦਾ ਜਿਹੜਾ ਕੈਂਡੀਡੇਟ ਆ ਜੀਤ ਇੰਦਰ ਮੋਫਰ ਵੀ ਉਹ ਜਿੱਤ ਜੂਗਾ?
ਕੋਈ ਚੱਕਰ ਨਹੀਂ ਜਿੱਤ ਹਾਰ ਤਾਂ ਕਿਸਮਤ ਹੈ
ਲੱਗਦਾ ਕੀ ਆ ਤੁਹਾਨੂੰ ਮੈਂ? ਉਹ ਨਹੀਂ ਇਹ ਤਾਂ ਸਭ ਨੂੰ ਹੀ ਪਤਾ ਵੀ ਜਿੱਤਣਾ ਸੋਨੂੰ ਕੀ ਲੱਗਦਾ ਵੀ ਜਿੱਤ ਜੂਗਾ ਜਦੋਂ ਤੁਸੀਂ ਵੋਟ ਵੀ ਪਾਉਣੀ ਆ?
ਉਹ ਤਾਂ ਗੱਲ ਹੈ ਬਾਈ ਜਿੱਤਾਵਾਂਗੇ ਆਪਦੇ ਵੱਲੋਂ ਤਾਂ ਜਿਤਾਵਾਂਗੇ ਹਾਂ ਨਾ ਆਮ ਨੂੰ ਪਾਈਏ ਨਾ ਅਕਾਲੀਆਂ ਨੂੰ ਪਾਈਏ ਕਾਂਗਰਸ ਚ ਪਹਿਲੇ ਦਿਨੋਂ ਖੜੇ ਆ ਕਾਂਗਰਸ ਚ ਹੀ ਰਹੂੰਗਾ
ਹੂੰ ਜਿੱਤਿਆਉਂਗੇ ਜਿੱਤਿਆਉਂਗੇ ਹੂੰ। ਅੱਛਾ ਕਾਂਗਰਸੀ ਰਹੋਗੇ।
ਕੱਟੜ ਕਾਂਗਰਸੀ ਆ
ਅੱਛਾ ਤੇ ਪੱਕਾ ਕੱਟੜ ਕਾਂਗਰਸੀ ਰਹਿਣਾਗਾ।
ਜਮਾ ਰਹਿਣੀ ਆ ਹਾਰੇ ਕੋਈ ਜਿੱਤੇ ਕੋਈ ਕੋਈ
ਉਹ ਤੁਹਾਡੇ ਵਾਂਗੂ ਉਹ ਅੰਕਲ ਵੀ ਕਹਿੰਦੇ ਕੱਲਾ ਪੋਸਟਰ ਸੀ ਉੱਥੇ ਲਾਇਆ ਹੈਗਾ ਜੀਤ ਮਹਿੰਦਰ ਦਾ ਹੀ।
ਹਾਂ ਕੋਈ ਗੱਲ ਨਹੀਂ
ਤੇ ਜੀਤ ਮਹਿੰਦਰ ਫਿਰ ਕਾਂਗਰਸ ਦਾ ਲੱਗਦਾ ਲੈ ਜੂਗਾ ਹੈ।
ਉਹ ਕਿਸਮਤ ਹੈ ਉਹ ਕਿਸਮਤ ਹੈ ਸਾਡੀ ਵੋਟਾਂ ਮੇਰੀਆਂ ਤਾਂ ਸੱਤ ਵੋਟਾਂ ਸੱਤੇ ਜਾਣਗੀਆਂ ਹੂੰ।
ਕਿਸਮਤ ਆ। ਤੁਹਾਡੀ ਵੋਟ ਜਾਊਗੀ। ਅੱਛਾ। ਆਪਦੀਆਂ ਹੀ ਸੱਤੇ ਜਾਣਗੀਆਂ ਕਿ ਫਿਰ ਕੋਈ ਹੋਰ ਵੀ ਲੈ ਕੇ ਜਾਓਗੇ ਚਾਰ?
ਬਾਕੀ ਹੋਰ ਤਾਂ ਜਿੰਨੀਆਂ ਮੈਂ ਕਹੂੰਗਾ ਇਹ ਨਹੀਂ ਪਤਾ ਕਿੰਨੀਆਂ ਖਿੱਚਣਾ ਆ ਕੰਮ ਬੈਠਾ ਮੇਰਾ ਭਾਈ ਸਾਰੀਆਂ ਖਿੱਚੋ ਆ ਆ ਵੀ ਖਿੱਚੂ ਬਲੌਰੇ ਵਾਲੀਆਂ ਆ
ਅੱਛਾ ਉਹ ਵੀ ਹੋਰ ਵੀ ਖਿੱਚੋਗੇ। ਅੱਛਾ। ਜਿਹੜੀ ਮਰਜ਼ੀ ਪਾਰਟੀ ਕਹਿ ਦੇਣ ਪਰ ਆਪਾਂ ਵੋਟਾਂ ਪਵਾ ਦੇਣੀਆਂ ਨੇ।
ਆਪਾਂ ਦਾ ਕਾਂਗਰਸ ਨੂੰ ਕਾਂਗਰਸ ਮੈਂਬਰਾ ਵੀਰ ਕਰਾਂ ਡਾਕਟਰ ਸੀਗਾ ਸਰਪੰਚ ਇੱਥੋਂ
ਹੂੰ। ਫਿਰ ਇਸ ਹਿਸਾਬ ਨਾਲ ਤਾਂ ਸਾਰੇ ਪਿੰਡ ਦੀਆਂ ਵੋਟਾਂ ਕਾਂਗਰਸ ਨੂੰ ਹੀ ਪਵਾ ਦੋਗੇ।
ਮੈਂ ਕਿਹਾ ਕਾਂਗਰਸ ਨੂੰ ਹੀ ਪਾਉਂ ਜਰਾ।
ਤੁਹਾਡਾ ਅੰਕਲ ਜੀ ਕੀ ਨਾਮ ਹੈ?
ਸਰਜੀਤ ਸਿੰਘ।
ਕੀ ਜੀ?
ਸਰਜੀਤ ਸਿੰਘ ਹਾਂਜੀ
ਸਰਜੀਤ ਸਰਜੀਤ ਜੀ, ਸੋਨੂੰ ਕਿਵੇਂ ਲੱਗਦਾ ਸਰਕਾਰਾਂ ਦੇ ਕੰਮ ਜਿਹੜੇ ਜਿਵੇਂ ਦੱਸਿਆ ਕਾ
ਦੇਖੋ ਜੀ ਸਾਨੂੰ ਤਾਂ ਵਧੀਆ ਜੀ, ਜਿਹੜਾ ਆਪਦਾ ਕੋਈ ਜੱਕਾ ਰੋਡ ਦਾ ਵਧੀਆ ਹੀ ਹੈ, ਮਾੜਾ ਕੋਈ ਨਹੀਂ ਕਹਿੰਦਾ।
ਹਾਂ। ਇਹ ਤਾਂ ਕਹਿੰਦਾ ਕਹਿੰਦਾ ਮੈਂ ਤਾਂ ਇਹ ਤਾਂ ਕਹਿੰਦਾ ਮੈਂ ਕਾਂਗਰਸ ਚ ਹੀ ਪਵਾ ਦੂੰ
ਮੈਂ ਕਿਹਾ
ਹਾਂ ਨਾ
ਮੇਰੇ ਨਾਲ ਦਿਆਂ ਦੀ ਕਹਿੰਦੀ
ਖਿੱਚਣਾ ਯਾਰ
ਚਲੋ ਜੀ, ਫਿਰ ਕੋਈ ਗੱਲ ਨਹੀਂ ਜੇ ਇਹ ਪਰ ਹੈ ਚਲੋ ਜੀ ਐਂ ਕੀ ਪਤਾ ਅਸੀਂ ਇਹਦੀ
ਮੈਂ ਉਹੀ ਕਹਿਣਾ ਵੀ ਜੇ ਹੁਣ ਇਹ ਸੋਡੀ ਵੀ ਪਵਾ ਲਈ ਇਹਨੇ ਵੀ ਭਾਈ ਮੇਰੇ ਕਿੰਨੀ ਪਾ ਦੇ ਬਾਪੂ ਐਤਕੀ ਤਾਂ ਪਾਣੀ ਪਊ
ਐਂ ਤਾਂ ਮੈਂ ਖਿੱਚਣਾ ਵੋਟ
ਪਵਾ ਸਕਦੇ ਹਾਂ ਹੈ ਅਸੀਂ ਵੀ ਪਵਾ ਸਕਦੇ ਹਾਂ ਹਾਂ।
ਠੀਕ ਹੈ ਉਹ ਭਾਈ ਬੰਦੀ ਆ। ਭਾਈ ਬੰਦੀ ਆ।
ਹਾਂਜੀ, ਵੈਸੇ ਉਹੀ ਗੱਲ ਹੈ ਵੀ ਚਲੋ ਵਧੀਆ, ਅਸੀਂ ਤਾਂ ਸਾਨੂੰ ਜ਼ਿਮੀਂਦਾਰ ਨੂੰ ਤਾਂ ਇਹੀ ਚੀਜ਼ ਹੁੰਦੀ ਹੈ।
ਹੂੰ
ਉਹੀ ਗੱਲ ਲਾ ਲਓ ਜੀ, ਜੇ ਇੰਜਣ ਵਾਲਾ ਹੁੰਦਾ ਨਾ ਮੋਟਰਾਂ ਹੁੰਦੀਆਂ, ਸਾਰੇ ਸਾਡੇ ਚੱਕ ਕੇ ਲੈ ਜਾਂਦੇ ਜਿਹਨੂੰ ਤੇ ਉਹ ਜਿਹੜੇ ਚੱਕਣ ਵਾਲੇ ਨੇ ਖੇਤ ਡਰਦੇ ਨਹੀਂ ਜਾਂਦੇ, ਜਦੋਂ ਦਿਨ ਛਿਪ ਗਿਆ ਆਪਦਾ ਘਰੇ ਆ ਜਾਂਗੇ ਹੈ ਉਹਦੀ ਘਰੇ ਆਵਾਂਗੇ ਵੀ ਕੋਈ ਕੁੱਟੂ ਨਾਲੇ ਲੱਪੜ ਮਾਰ ਕੇ ਲਿਜਾਊ, ਨਾਲੇ ਸਾਈਕਲ ਖੋਲੂ ਜਾਂ 2-400 ਦਾ ਮੋਬਾਈਲ ਹੈ ਉਹ ਲੈ ਜੂ ਹੈ ਵੀ ਮਾਹੌਲ ਜਾਣੇ ਉਦੋਂ ਵਿਗੜਦੀ ਨੇ, ਕੋਈ ਸਮਰੇ ਮਾਹੌਲ ਨਹੀਂ ਹੈਗੇ।
ਹੂੰ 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 ਬਿਲਕੁਲ ਸਹੀ
ਹਾਂਜੀ
ਕੰਮ ਦੀ ਗੱਲ ਕਰੀਏ ਪਿੰਡ 'ਚ, ਪਿੰਡ 'ਚ ਕਿਹੜਾ ਕੰਮ ਆ ਇਹੋ ਜਿਹਾ ਜਿਹੜਾ ਲੱਗਦਾ ਵੀ ਹੋਣ ਵਾਲਾ ਹਾਲੇ ਤੱਕ ਹੋਇਆ ਨਹੀਂ, ਵੀ ਇਹ ਹੋ ਜੇ ਤਾਂ ਵਧੀਆ?
ਨਹੀਂ ਜੀ, ਕੰਮ ਤਾਂ ਜਿਹੜਾ ਕੋਈ ਦੇਖੋ ਕਿਸੇ ਨੂੰ ਤਾਂ ਮੈਂ ਤਾਂ ਆਖੂੰ ਮੈਂ ਖੇਤ ਬੈਠਾ ਮੇਰਾ ਕੰਮ ਹੋ ਜਾਏ, ਮੇਰਾ ਸੀਵਰੇਜ ਦਾ ਪਾਣੀ ਇੱਧਰ ਆ ਜੇ, ਜਿਹੜਾ ਪਿੰਡ ਵਾਲਾ ਕੋਈ ਉਹ ਕੰਮ ਨੂੰ ਤਾਂ ਆਪਦੇ ਨੂੰ ਕਹਿੰਦਾ ਹਰੇਕ ਹੀ ਹੈ।
ਹੂੰ
ਜਦੋਂ ਕੋਈ ਸਮਾਂ ਆ ਜਾਂਦਾ ਦੇਖੋ ਜਿਹੜੇ ਦਾ ਸਮਾਂ ਹੁੰਦਾ ਹੈ।
ਕਈ ਵਾਰ ਐ ਹੁੰਦਾ ਫਿਰ ਵੀ ਪਿੰਡ ਦੀ ਆਹ ਗਲੀ ਵਿਹੀ ਕੋਈ ਜਾਂ ਜਾਂ ਕੋਈ ਇਹੋ ਜਿਹਾ ਕੰਮ ਸਕੂਲ ਹਸਪਤਾਲ ਜਾਂ
ਹਾਂ
ਹਾਂਜੀ
ਕੁਛ ਇਹੋ ਜਿਹਾ ਰਹਿੰਦਾ ਹੁੰਦਾ ਵੀ ਆਹ ਹੋ ਜੇ।
ਹੈ ਹੈ ਹਾਂ
ਛੱਪੜ ਨੇ ਤਿੰਨ ਮੈਂ ਤਿੰਨਾਂ ਦਾ ਹੀ ਪ੍ਰਬੰਧ ਨਹੀਂ ਬਣਦਾ।
ਹੂੰ
ਉਹੀ ਗੱਲ ਹੈ ਵੀ ਉਹਨਾਂ ਦਾ ਕੋਈ ਉਹ ਨਹੀਂ ਪਾਣੀ ਦਾ ਸਾਧਨ ਜਿਵੇਂ ਕੋਈ ਬਣਦਾ ਨਹੀਂ ਦੀਂਦਾ ਐਂ ਕਰੀ ਜਾਂਦੇ ਆ ਵੀ ਜਿਹੜਾ ਲੋਟ ਆ ਜਾਂਦਾ ਕਿਰਾਂ ਕਹਿ ਗਿਆ ਮੈਂ ਤਾਂ ਬਣਾ ਦੂੰ ਜੀ ਐਂ ਕਰ ਦੂੰ।
ਹੂੰ ਮੁੜ ਕੇ ਆਉਂਦੇ ਨਹੀਂ ਤਾਂ ਦੇਖੀਏ ਤੁਸੀਂ ਅਤਲੇ ਕਲਾਂ ਦੀ ਸੱਥ 'ਚ ਬੈਠੇ ਆ ਹਨਾ, ਸਾਰਿਆਂ ਦੇ ਵੱਖੋ ਵੱਖਰੇ ਵਿਚਾਰ ਆ ਤੇ ਸਾਰਿਆਂ ਦਾ ਵੱਖੋ ਵੱਖਰਾ ਕਹਿਣਾਗਾ, ਪਰ 1 ਜੂਨ ਨੂੰ ਜਦ ਪੈਣੀਆਂ ਨੇ ਵੋਟਾਂ ਪਤਾ ਤਦ ਲੱਗਣਾ ਹਨਾ ਕਿਹੜਾ ਅੱਗੇ ਜਾ ਰਿਹਾ, ਤੇ ਜਦੋਂ 4 ਜੂਨ ਨੂੰ ਰਿਜ਼ਲਟ ਆ ਜਾਣਾ ਫਿਰ ਪਤਾ ਲੱਗ ਜੂਗਾ ਵੀ ਇਸ ਵੱਲੋਂ ਜਿਹੜੀ ਝੰਡੀ ਗੱਡਤੀ ਪਰ ਆਉਣ ਵਾਲਾ ਸਮਾਂ ਦੱਸੂਗਾ ਕਿਹੜੀ ਪਾਰਟੀ ਅੱਗੇ ਆਉਂਦੀ ਆ ਤੇ ਕਿਹੜੀ ਪਾਰਟੀ ਦੇ ਜਿਹੜੇ ਕੰਮ ਆ ਉਹ ਪਹਿਲ ਦੇ ਆਧਾਰ ਤੇ ਇੱਥੇ ਆ ਕੇ ਬੋਲਣਗੇ।
ਕੰਮ ਤੈਨੂੰ ਮੈਂ ਦੱਸਾਂ ਵੀ ਕਿਹੜਾ।
ਜੁੜੇ ਰਹੋ ਸਾਡੇ ਪੇਜ ਨਾਲ, ਹੋਰ ਵੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਤੇ ਹੋਰ ਵੀਡੀਓ ਦਿਖਾਉਂਦੇ ਰਹਾਂਗੇ। ਧੰਨਵਾਦ।